SMZ News ਤੇ ਤੁਹਾਡਾ ਸਵਾਗਤ ਹੈ ਜੀ। ਦਰਸ਼ਕੋ, ਅਸੀਂ ਪਹੁੰਚੇ ਹਾਂ ਬੁਰਾੜੀ ਗਰਾਊਂਡ ਦਿੱਲੀ ਦੇ ਵਿੱਚ, ਜਿੱਥੇ ਕਿ ਜਿਹਨੂੰ ਕਿ ਓਪਨ ਜੇਲ੍ਹ ਵੀ ਕਿਹਾ ਜਾਂਦਾ। ਇੱਥੇ ਉਹ ਸਾਡੇ ਕਿਸਾਨ ਵੀਰ ਜੋ ਪਹਿਲਾਂ ਆ ਕੇ ਫਸ ਗਏ, ਸਰਕਾਰਾਂ ਨੇ ਧੋਖੇ ਨਾਲ ਇਹਨਾਂ ਨੂੰ ਇੱਥੇ ਡੱਕ ਦਿੱਤਾ। ਆਪਾਂ ਅੱਜ ਗੱਲ ਕਰਾਂਗੇ ਅੰਦਰ ਦਾ ਕੀ ਮਾਹੌਲ ਹੈ।
ਦਿੱਲੀ ਦੀ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਿੱਲੀ ਦੀ ਸੈਂਟਰ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਦਰਸ਼ਕੋ, ਅਸੀਂ ਪਹੁੰਚੇ ਹਾਂ ਦਿੱਲੀ ਬਰਾੜੀ ਗਰਾਊਂਡ ਦੇ ਵਿੱਚ, ਜਿੱਥੇ ਸਾਡੇ ਨਾਲ ਦਿੱਲੀ ਵਿਖੇ ਹੀ ਪੰਜਾਬ ਤੋਂ ਭਰਾ ਬੈਠੇ ਆ। ਇਹ ਵੀ ਇੱਥੇ ਸੇਵਾ ਕਰ ਰਹੇ ਆ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਆ ਕਿ ਜੋ ਕਿਸਾਨ ਗਰਾਊਂਡ ਦੇ ਵਿੱਚ ਬੈਠੇ ਆ, ਆਪਾਂ ਗੱਲਬਾਤ ਕਰਦੇ ਆ ਵੀ ਕੀ ਇੱਥੇ ਇਹ ਕੰਮ ਕਰ ਰਹੇ ਆ, ਕੀ ਕੀ ਸੇਵਾ ਦੇ ਰਹੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਕਰਨ ਸਿੰਘ ਕਾਹਨ ਸਿੰਘ ਵਾਲਾ।
ਹਾਂਜੀ।
ਮੈਂ ਪ੍ਰਧਾਨ ਹਾਂ ਕਿਸਾਨ ਯੂਨੀਅਨ ਅੰਮ੍ਰਿਤਸਰ, ਜਿਹੜੀ ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ, ਜਿਸ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਦੋ ਵਾਰੀ ਉਹ ਮੈਂਬਰ ਪਾਰਲੀਮੈਂਟ ਰਹੇ ਆ।
ਅੰਮ੍ਰਿਤਸਰ ਤੋਂ ਜੀ।
ਉਹਨਾਂ ਨੇ ਪਾਰਲੀਮੈਂਟ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦੀ ਗੱਲ ਕੀਤੀ ਹੈ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਗੱਲ ਹੈ ਨਾ, ਪਾਰਲੀਮੈਂਟ 'ਚ ਉਹਨਾਂ ਨੇ ਕੀਤੀ ਹੈ, ਜਿਸ ਕਰਕੇ 2000 ਦਸੰਬਰ ਦੇ ਵਿੱਚ ਜਿਹੜਾ ਸਵਾਮੀਨਾਥਨ ਕਮਿਸ਼ਨ ਬਣਿਆ ਸੀ, ਉਹਦੀ ਰਿਪੋਰਟ ਉਹਦੀ ਚਲੀ ਗਈ ਹੈ। ਪਰ
ਤੁਸੀਂ ਇੱਥੇ ਦਿੱਲੀ ਵਿੱਚ ਹੁਣ ਕੀ ਸੇਵਾ ਦੇ ਰਹੇ ਹੋ, ਕੀ ਸੇਵਾ ਕਰ ਰਹੇ ਹੋ?
ਅਸੀਂ ਦਿੱਲੀ ਵਿੱਚ ਕਿਸਾਨਾਂ ਦੀ ਸੇਵਾ ਕਰ ਰਹੇ ਹਾਂ, ਸੰਘਰਸ਼ ਦੀ ਸੇਵਾ ਕਰ ਰਹੇ ਹਾਂ। ਅਸੀਂ 26 ਤਰੀਕ ਨੂੰ ਬੈਰੀਕੇਡ ਤੋੜ ਕੇ ਆਏ ਸੀ। ਫਿਰ 27 ਤਰੀਕ ਨੂੰ ਪਹਿਲਾਂ ਸੋਨੀਪਤ ਦਾ ਬੈਰੀਅਰ ਤੋੜਿਆ, ਫਿਰ ਕੰਟੇਨਰ ਪਾਸੇ ਕੀਤੇ। ਜਿਹੜਾ ਮੋਦੀ ਸਰਕਾਰ ਤੇ ਖੱਟੜ ਸਰਕਾਰ ਨੇ ਕਤਲ ਕਾਨੂੰਨ ਦਾ ਕੀਤਾ, ਸਾਨੂੰ ਰੋਕ ਕੇ, ਸਾਡੇ ਤੇ ਬੁਛਾੜਾਂ ਮਾਰ ਕੇ, ਸਾਡੇ ਤੇ ਲਾਠੀ ਚਾਰਜ ਕਰਕੇ ਉਹਨਾਂ ਨੇ ਗੈਰ ਕਾਨੂੰਨੀ ਕੀਤਾ। ਅਸੀਂ ਸੰਵਿਧਾਨ ਦੀ ਧਾਰਾ 14, 19, 21 ਦੀ
ਜਿਹੜਾ ਇੱਥੇ ਬਰਾੜੀ ਗਰਾਊਂਡ ਦੀ ਆਪਾਂ ਗੱਲ ਕਰਦੇ ਹਾਂ ਜੀ, ਇੱਥੇ ਜਿਹੜੇ ਕਿਸਾਨ ਬੈਠੇ, ਤੁਸੀਂ ਕੀ ਸੇਵਾ ਨਿਭਾ ਰਹੇ ਹੋ ਇੱਥੇ?
ਅਸੀਂ ਸੇਵਾ ਇਹ ਨਿਭਾ ਰਹੇ ਹਾਂ ਕਿ ਜਿਹੜੇ ਕਿਸਾਨਾਂ ਤੇ ਤਿੰਨ ਕਾਲੇ ਕਾਨੂੰਨ ਕੀਤੇ ਆ, ਵੇਖੋ, ਅਸੀਂ ਮੋਦੀ ਸਰਕਾਰ ਨੂੰ ਕਿਹਾ ਹੈ ਵੀ ਜਿਹੜੇ ਕਾਲੇ ਕਾਨੂੰਨ ਤਿੰਨ ਤੁਸੀਂ ਲਾਗੂ ਕੀਤੇ ਆ, ਨਾ ਤਾਂ ਯੂਪੀ ਦੇ ਕਿਸਾਨ ਨੇ ਮੰਗੇ, ਨਾ ਪੰਜਾਬ ਦੇ, ਨਾ ਬਿਹਾਰ ਦੇ, ਨਾ ਅਸੀਂ ਕਿਸੇ ਕਿਸਾਨ ਨੇ ਮੰਗੇ ਨਹੀਂ, ਨਾ ਮੰਗੇ ਕਿਸੇ ਕਿਸਾਨ ਜਥੇਬੰਦੀ ਨੇ ਮੰਗੇ ਆ ਤੇ ਨਾ ਕਿਸੇ ਬੀਬੀਆਂ ਬੱਚਿਆਂ ਨੇ ਮੰਗਿਆ, ਕੋਈ ਮੰਗੇ ਨਹੀਂ। ਮੈਂ ਦਿੱਲੀ ਨੂੰ ਥੋੜਾ ਹੋਰ ਤਰੀਕੇ ਸਮਝਦਾ ਸੀ, ਪਰ ਦਿੱਲੀ ਦਾ ਜਿਹੜਾ ਬੱਚਾ ਬੱਚਾ ਸਾਡਾ ਸਾਥ ਦੇ ਰਿਹਾ। ਕੋਈ ਲੰਗਰ, ਕੋਈ ਕੰਬਲ। ਸਾਡੇ ਮੈਂ ਇੱਥੋਂ ਤੱਕ ਵੇਖਿਆ, ਜਿਹੜੀਆਂ ਸਾਡੀਆਂ ਬੀਬੀਆਂ ਬੱਚੀਆਂ, ਉਹਨਾਂ ਦੇ ਘਰੇ ਜੇ ਪਾਈਆ ਦੁੱਧ ਤੇ ਪਾਈਆ ਲੈ ਕੇ ਆ ਰਹੀਆਂ।
ਵੀਰ ਜੀ, ਤੁਸੀਂ ਹੁਣੇ ਹੀ ਇੱਥੇ ਆਪਣੇ ਇੱਕ ਭੈਣ ਜੀ ਸੀ ਪੁਲਿਸ ਮੁਲਾਜ਼ਮ, ਤੁਸੀਂ ਉਹਨਾਂ ਨਾਲ ਗੱਲ ਕਰ ਰਹੇ ਸੀਗੇ ਤੇ ਮੈਨੂੰ ਲੱਗਿਆ ਜਿਹੜੇ ਭੈਣ ਜੀ ਮੁਲਾਜ਼ਮ ਆ ਸਾਡੇ, ਉਹ ਵੀ ਬੜੇ ਆਪਣੇ ਨਾਲ ਪੋਲਾਈਟਲੀ ਬੜੇ ਪਿਆਰ ਨਾਲ ਗੱਲ ਕਰ ਰਹੇ ਆ।
ਹਾਂਜੀ, ਨਹੀਂ ਜੀ, ਵੇਖੋ ਜਿਹੜੀ ਗੱਲ ਆ, ਕੁਝ ਮੁਲਾਜ਼ਮ ਆ ਜਿਹੜੇ ਬੀਜੇਪੀ ਆਰਐਸਐਸ ਦੇ ਆ, ਜਿਹੜੇ ਤੇ ਸਾਡੇ ਲਾਠੀਆਂ ਚਲਾਉਂਦੇ ਆ, ਨਹੀਂ ਤਾਂ ਮੁਲਾਜ਼ਮ ਵੀ ਅੱਜ ਕਿਸਾਨਾਂ ਦੇ ਨਾਲ ਆ, ਕਿਉਂਕਿ ਜਿੰਨੇ ਵੀ ਮੁਲਾਜ਼ਮਾਂ ਦੇ ਵਿੱਚੋਂ ਕਿਸਾਨ ਦੇ ਬੱਚੇ ਆ, ਕਿਸਾਨ ਦੇ ਬੇਟੇ ਆ।
ਮਤਲਬ ਇਹ ਆਪ ਨੂੰ ਪੂਰਾ ਕੋਆਪਰੇਟ ਕਰ ਰਹੇ ਜੀ,
ਵੇਖੋ ਜੀ, ਜਿਹੜਾ ਗੱਲ ਇਹ ਹੈ, ਗੱਲ ਇਹ ਪੂਰੇ ਕਿਸਾਨਾਂ ਨੂੰ ਕੋਆਪਰੇਟ ਕਰੇ, ਸਾਨੂੰ ਨਹੀਂ ਕਰ ਰਹੇ, ਕਿਸਾਨਾਂ ਨੂੰ ਕੋਆਪਰੇਟ ਕਰ ਰਹੇ ਆ।
ਕੋਆਪਰੇਟ ਕਰ ਰਹੇ ਆ।
ਕਿਸਾਨਾਂ ਨੂੰ ਕਰਨਾ ਵੀ ਚਾਹੀਦਾ, ਪਰ ਜਿਹੜੇ ਮਾੜੇ ਬੰਦੇ ਆ ਨਾ, ਜਿਵੇਂ ਸਾਡੇ ਤੇ ਲਾਠੀ ਚਾਰਜ ਮੰਜੂ ਨੂੰ ਟੇਲੇ ਮਾਰੇ, ਸਾਡੇ ਤੇ ਇਹਨਾਂ ਦੇ ਵਿੱਚ ਬੰਦੇ ਸਾਡੇ ਤੇ ਕੱਲ ਇੱਥੇ ਵੱਟ ਮਾਰੇ, ਸਾਨੂੰ ਬੇਹੋਸ਼ ਕਰਤਾ। ਇਹ ਮਾੜੇ ਵੀ ਆ, ਪਰ ਫਿਰ ਵੀ ਬਹੁਤ ਜਿਹੜੇ ਅੱਛੇ ਇਹ ਕਰ ਰਹੇ ਆ। ਪਰ ਅਸੀਂ ਉਹਨਾਂ ਚਿਰ ਇੱਥੇ ਬੈਠੇ ਆ।
ਹੁਣ ਜਿਹੜਾ ਅੱਗੇ ਦਾ ਕੀ ਪਲਾਨ ਆ ਜੀ ਤੁਸੀਂ?
ਅੱਜ ਅਸੀਂ ਰਾਸ਼ਟਰਪਤੀ ਨੂੰ ਇੱਕ 7 ਮੈਂਬਰੀ ਡੈਲੀਗੇਸ਼ਨ ਸੀ, ਉਹ ਜਾਣਾ ਸੀ ਕਿ ਭਾਈ ਸਾਡੀਆਂ ਮੰਗਾਂ ਜਿਹੜੀਆਂ 9 ਮੰਗਾਂ ਹੈਗੀਆਂ, ਜਿਹੜੀਆਂ ਹੈ ਤਾਂ ਮੇਨ ਉਹਦੇ ਨਾਲ ਜਿਹੜੀਆਂ ਸੰਬੰਧਿਤ ਹੈਗੀਆਂ, ਵੀ ਸਾਡੇ ਜਿਹੜੇ ਕਾਲਾ ਕਾਨੂੰਨ ਰੱਦ ਕਰੋ।
ਹਾਂਜੀ, ਠੀਕ ਹੈ ਜੀ,
ਰਾਸ਼ਟਰਪਤੀ ਵੇਖੋ, ਕਾਨੂੰਨ ਜਿਹੜਾ ਮੋਦੀ ਨੇ ਬੇਲੋੜੇ ਲਾਤੇ, ਨਾ ਕਿਸਾਨ ਨੇ ਮੰਗੇ ਨਾ ਮਜ਼ਦੂਰ ਨੇ ਮੰਗੇ। ਅਸੀਂ ਜਿਹੜੀ ਚੀਜ਼ ਮੰਗੀ ਨਹੀਂ ਉਹ ਦੇਤੀ, ਜਿਹੜੀ ਮੰਗਦੇ ਉਹ ਦਿੰਦੇ ਨਹੀਂ। ਇਹ ਰਾਸ਼ਟਰਪਤੀ ਨੂੰ ਇੱਕ ਮੈਮੋਰੈਂਡਮ ਦੇ ਕਿ ਇਹਨੂੰ ਤੁਰੰਤ ਰੱਦ ਕਰੇ, ਤੁਹਾਡੇ ਕੋਲ ਪਾਵਰ ਹੈ।
ਠੀਕ ਹੈ ਜੀ।
ਜਦੋਂ ਸਾਡੀ ਨਾ ਤਾਂ ਹਾਈ ਕੋਰਟ ਸੁਣਦਾ, ਨਾ ਸੁਪਰੀਮ ਕੋਰਟ ਸੁਣਦਾ, ਨਾ ਕੋਈ ਵਿਰੋਧੀ ਧਿਰ ਸੁਣਦਾ, ਰੋਈਏ ਕੀ?
ਤੁਹਾਨੂੰ ਇੱਥੇ ਜਾਣ ਤੋਂ ਬਾਹਰ ਜਾਣ ਤੋਂ ਰੋਕ ਰਹੇ ਜੀ?
ਹਾਂ, ਰੋਕਿਆ ਜੀ, ਰੋਕਿਆ। ਅਸੀਂ ਜਿਹੜੇ ਹੋਰ ਜਥੇਬੰਦੀਆਂ ਬਰਾੜੀ ਚੋਰ ਨਹੀਂ ਰੋਕਿਆ, ਹੋਰ ਵੀ ਸਾਡੇ ਨਾਲ ਜਥੇਬੰਦੀਆਂ ਨੂੰ ਕੋਈ ਰੋਕ ਨਹੀਂ, ਕੋਈ ਅਸੀਂ ਚਾਹੁੰਦੇ ਆ। ਇਹ ਕਹਿੰਦੇ ਜੇ ਤੁਸੀਂ ਕੁੰਡਲੀ ਜਾਣਾ ਤੇ ਚਲੇ ਜਾਓ, ਅਸੀਂ ਬੈਕ ਕਿਉਂ ਜਾਵਾਂਗੇ? ਅਸੀਂ ਪਹਿਲਾ ਟਰੈਕਟਰ, ਤੁਹਾਨੂੰ ਦੱਸਦਾ, ਪਹਿਲਾ ਟਰੈਕਟਰ ਲੈ ਕੇ ਅਸੀਂ ਸ਼ਾਮਲ ਹੋਏ ਆ। ਪਹਿਲਾ ਟਰੈਕਟਰ ਲੈ ਕੇ ਮੋਦੀ ਦੀ ਹਿੱਕ ਤੇ ਕੁੱਲਾ ਠੋਕ ਕੇ ਅਸੀਂ ਸ਼ਾਮਲ।
ਬੈਕ ਤਾਂ ਕਦੀ ਇਹ ਕੌਮ ਗਈ ਨਹੀਂ ਜੀ,
ਨਹੀਂ ਜਾਂਦੀ ਜੀ, ਨਹੀਂ ਜਾਂਦੀ। ਤੁਸੀਂ ਕਿਹੜਾ ਬੈਕ ਹੋ? ਤੁਸੀਂ ਵੇਖੋ ਕਿੱਥੋਂ ਤੁਰੇ ਹੋ, ਅੱਗੇ ਜਾਓਗੇ।
ਬੈਕ
ਹੁਣ ਹੋ ਸਕਦਾ ਆਪਾਂ ਜੰਤਰ ਮੰਤਰ, ਸਾਨੂੰ ਜੰਤਰ ਮੰਤਰ ਤੋਂ ਜਾਣ ਤੋਂ ਰੋਕਦੇ ਆ। ਜਦੋਂ ਜਮਹੂਰੀ ਤੌਰ ਤੇ ਜਦੋਂ ਧਰਨਾ ਮੁਜ਼ਾਹਰਾ ਲਾ ਸਕਦੇ, ਤੁਹਾਨੂੰ ਕਿਉਂ ਰੋਕਦੇ? ਇਸ ਕਰਕੇ ਸਾਨੂੰ ਨਾ।
ਜੰਤਰ ਮੰਤਰ ਤੇ ਆਮ ਸਾਰੇ ਧਰਨੇ ਜੰਤਰ ਮੰਤਰ ਤੇ ਲੱਗਦੇ ਆ,
ਹਾਂਜੀ, ਤੇ ਜਦੋਂ ਵੇਖੋ ਉੱਥੇ ਐਮਪੀ ਬੈਠੇ ਆ ਪੰਜਾਬ ਦੇ, ਉਹ ਕਾਂਗਰਸ ਦੇ ਬੈਠੇ ਆ, ਫਿਰ ਕਾਂਗਰਸ ਨਾਲ ਮੋਦੀ ਸੰਢੀ ਹੱਟੀ ਕੀਤੀ, ਉਹ ਕਿਵੇਂ ਚਲੇ ਗਏ?
ਐਮਪੀ ਬੈਠੇ ਆ। ਦਰਸ਼ਕੋ, ਇਹ ਉਹ ਟੈਂਟ ਆ ਜੋ ਸਰਕਾਰ ਦੁਆਰਾ ਕਿਸਾਨਾਂ ਦੇ ਰਹਿਣ ਨੂੰ ਬਰਾੜੀ ਗਰਾਊਂਡ ਦੇ ਵਿੱਚ ਲਗਾਏ ਗਏ ਆ। ਇਹ ਵਿਸ਼ਾਲ ਟੈਂਟ, ਇਹਦੇ ਨਾਲ ਦੇ ਕਈ ਹੋਰ ਟੈਂਟ ਲੱਗੇ ਹੋਏ ਆ, ਵਾਟਰਪ੍ਰੂਫ ਟੈਂਟ ਵੀ ਲੱਗੇ ਹੋਏ ਆ, ਪਰ ਕਿਸਾਨਾਂ ਨੇ ਸਾਫ਼ ਮਨਾ ਕਰਤਾ ਇਹਨਾਂ ਦੇ ਟੈਂਟਾਂ 'ਚ ਰਹਿਣ ਤੋਂ। ਕਿਸਾਨਾਂ ਦਾ ਕਹਿਣਾ ਕਿ ਅਸੀਂ ਰਵਾਂਗੇ ਤੇ ਆਪਣੀਆਂ ਟਰਾਲੀਆਂ ਤੇ, ਕਿਸਾਨਾਂ ਦਾ ਅਸੀਂ, ਸਰਕਾਰ ਦਾ ਅਸੀਂ ਕੋਈ ਵੀ ਅਹਿਸਾਨ ਨਹੀਂ ਲਵਾਂਗੇ, ਕੋਈ ਵੀ ਚੀਜ਼ ਵਰਤੋਂ ਨਹੀਂ ਕਰਾਂਗੇ।
ਜਿੱਥੇ ਇਹ ਵੀ ਸੱਪਾਂ ਦੀਆਂ ਸਰਿਆਂ ਮਿੱਧ ਕੇ ਕਿਸਾਨ ਆਇਆ, ਇਹ ਵੀ ਬਛਾੜਾਂ ਡੰਡੇ, ਕਿਸੇ ਦੇ ਕੈਮਰੇ ਟੁੱਟ ਗਏ, ਕਿਸੇ ਦੇ ਜ਼ਬਰ ਹੋ ਗਿਆ, ਇਹ ਵੀ ਜ਼ਬਰ ਦਾ ਮੁਕਾਬਲਾ ਕਰਕੇ ਤੁਹਾਡੀ ਪੂਰੀ ਦੁਨੀਆ 'ਚ ਗੱਲ ਪਹੁੰਚਾਉਂਦੇ। ਸਾਡਾ ਫਰਜ਼ ਬਣਦਾ ਯੋਧੇ ਆ ਜਿਹੜੇ, ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਮਹਾਰਾਜ ਨੂੰ ਚੜ੍ਹਦੀ ਕਲਾ 'ਚ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੜੋ ਸਿੰਘ ਸਾਹਿਬ, ਆਓ ਹਰਜੀਤ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਮੇਰੇ ਭਰਾ, ਇਹ ਵੀ ਕਿਸਾਨਾਂ ਦੇ ਪੁੱਤ ਹੈ, ਕੋਈ ਮਾੜੀ ਮੋਟੀ ਗੱਲ ਹੈ? ਵਾਹਿਗੁਰੂ ਜੀ ਕਾ ਖਾਲਸਾ।